ਰਾਵਣ ਵਿਸ਼ਰਵਾ ਦਾ ਪੁੱਤਰ ਸੀ, ਜੋ ਕੈਕਸੀ ਦੇ ਉਦਰ ਤੋਂ ਜਨਮਿਆ। ਰਮਾਇਣ ਵਿੱਚ ਲਿਖਿਆ ਹੈ ਕਿ ਸੁਮਾਲੀ ਰਾਖਸ਼ ਦੀ ਪੁੱਤਰੀ ਵਿਸ਼ਰਵਾ ਨੂੰ ਵਰਨ ਲਈ ਸ਼ਾਮ ਸਮੇਂ ਪਹੁੰਚੀ। ਵਿਸ਼ਰਵਾ ਨੇ ਉਸ ਨੂੰ ਅੰਗੀਕਾਰ ਕੀਤਾ, ਪਰ ਸ਼ਾਮ ਦਾ ਵੇਲਾ ਹੋਣ ਕਰਕੇ ਭਿਅੰਕਰ ਪੁੱਤਰ ਰਾਵਣ ਤੇ ਕੁੰਭਕਰਨ ਹੋਏ। ਇਹਨਾਂ ਤੋਂ ਪਿੱਛੋਂ ਕਰੂਰ ਸੁਭਾਅ ਵਾਲੀ ਸਰੂਪਨਖਾ ਜਨਮੀ। ਕੈਕਸੀ ਦੀ ਪ੍ਰਾਰਥਨਾ ਤੇ ਵਿਸ਼ਰਵਾ ਨੇ ਇੱਕ ਸ਼ਾਂਤ ਸੁਭਾਅ ਵਾਲਾ ਪੁੱਤਰ ਵਿਭੀਖਣ ਵੀ ਉਸ ਨੂੰ ਬਖਸ਼ਿਆ। ਰਾਵਣ ਦੇ 10 ਸਿਰ ਅਤੇ 20 ਬਾਹਾਂ ਸਨ। ਕਹਿਣ ਦਾ ਮਤਲਬ ਕਿ ਜਿੰਨੇ 10 ਬੰਦੇ ਸੋਚ ਸਕਦੇ ਸਨ, ਓਨਾ ਰਾਵਣ ਦਾ ਇੱਕ ਦਿਮਾਗ ਸੋਚਦਾ ਸੀ ਤੇ 20 ਬਾਹਾਂ ਜਿੰਨਾ ਬਲ ਉਸਦੇ ਅੰਦਰ ਸੀ। ਰਾਵਣ ਨੇ ਤਪ ਕਰਕੇ ਬ੍ਰਹਮਾ ਤੋਂ ਸਾਰਾ ਜੱਗ ਜਿੱਤਣ ਦਾ ਵਰ ਲਿਆ ਹੋਇਆ ਸੀ ਤੇ ਆਪਣੇ ਮਤੇਰ ਭਾਈ ਕੁਬੇਰ ਨੂੰ Lanka ਚੋਂ ਕੱਢ ਕੇ ਆਪ ਰਾਜਾ ਬਣਿਆ ਸੀ ਤੇ ਉਸ ਤੋਂ ਪੁਸ਼ਪਕ ਵਿਮਾਨ ਖੋਹ ਲਿਆ ਸੀ। ਰਾਵਣ ਨੇ ਬਹੁਤ ਇਸਤਰੀਆਂ ਵਿਆਹੀਆਂ, ਪਰ ਮਯ ਦਾਨਵ ਦੀ ਪੁੱਤਰੀ ਮੰਦੋਦਰੀ ਸਭ ਤੋਂ ਸ਼੍ਰੋਮਣੀ ਸੀ, ਜਿਸ ਤੋਂ ਇੰਦਰਜਿਤ ਯਾਨੀ ਕਿ ਮੇਘਨਾਥ ਦਾ ਜਨਮ ਹੋਇਆ। ਰਮਾਇਣ ਵਿੱਚ ਰਾਵਣ ਦੀ ਫੌਜ 10 ਖਰਬ 46 ਹਜ਼ਾਰ ਤੇ 100 ਲਿਖੀ ਹੈ। ਰਾਵਣ ਸੰਸਕ੍ਰਿਤ ਦਾ ਪੰਡਤ ਸੀ ਤੇ ਜਾਤ ਕਰਕੇ ਬ੍ਰਾਹਮਣ ਸੀ। ਕਰੂਰ ਸੁਭਾਅ ਹੋਣ ਕਰਕੇ ਰਾਖਸ਼ ਪ੍ਰਸਿੱਧ ਹੋਇਆ ਹੈ। ਰਾਵਣ ਵਿੱਚ 5 ਗੁਣ ਸੀ ਤੇ 5 ਗੁਣ ਅੱਜ ਤੱਕ ਪਰਮਾਤਮਾ ਨੇ ਕਿਸੇ ਬੰਦੇ ਨੂੰ ਇਕੱਠੇ ਨਹੀਂ ਦਿੱਤੇ ਤੇ ਸ਼ਾਇਦ ਅੱਗੇ ਵੀ ਕਿਸੇ ਨੂੰ ਨਾ ਦੇਵੇ। ਉਹ 5 ਗੁਣ ਕਿਹੜੇ ਸਨ? ਉਹ 5 ਗੁਣ ਇਹ ਸਨ। ਪਹਿਲਾ, ਅਤ ਸੁੰਦਰ, ਜਿਸ ਤੋਂ ਵੱਧ ਦੁਨੀਆ ਵਿੱਚ ਕੋਈ ਸੁੰਦਰ ਨਾ ਹੋਵੇ, ਉਹ ਸੀ ਰਾਵਣ। ਉਸ ਦਾ ਸਰੂਪ ਤੇ ਉਸ ਦੀ ਲਾਲੀ ਦੇਖ ਕੇ ਸੂਰਜ ਦੀ ਧੁੱਪ ਵੀ ਫਿੱਕੀ ਪੈ ਜਾਂਦੀ ਸੀ। ਦੂਸਰਾ ਗੁਣ ਸੀ ਕੁਲੀਨ, ਕੁੱਲ ਜਮਾ ਆਨ। ਰਾਵਣ ਦਾ ਉੱਚੀ ਕੁੱਲ ਵਿੱਚ ਜਨਮ ਹੋਇਆ ਸੀ ਤੇ ਉਹ ਬ੍ਰਾਹਮਣਾਂ ਦੇ ਘਰ ਜਨਮਿਆ ਸੀ। ਤੀਸਰਾ ਗੁਣ ਉਸ ਦਾ ਇਹ ਸੀ ਕਿ ਉਹ ਬੜਾ ਚਤੁਰ ਸੀ। ਰਾਵਣ ਵਰਗਾ ਚਤਰ ਇਸ ਦੁਨੀਆ ਅੰਦਰ ਕੋਈ ਨਹੀਂ ਜੰਮਿਆ। ਸ੍ਰੀ ਗੁਰੂ ਨਾਨਕ ਸਾਹਿਬ ਦਾ ਫਰਮਾਨ ਹੈ, ਜਿਨ ਸੀਤਾ ਆਂਦੀ ਡੌਰੂ ਵਾਏ। ਰਾਵਣ ਨੇ ਸਾਧੂ ਬਣ ਕੇ ਸੀਤਾ ਨੂੰ ਚੁਰਾ ਕੇ ਲਿਆਂਦਾ ਸੀ। ਇਹ ਗੱਲ ਕਹਿਣੀ ਸੌਖੀ ਹੈ ਕਿ ਰਾਮਚੰਦਰ ਜੀ ਦੀ ਪਤਨੀ ਸੀਤਾ ਨੂੰ ਰਾਵਣ ਚੁੱਕ ਕੇ ਲਿਆਇਆ ਸੀ, ਪਰ ਕਿਸੇ ਦੀ ਪਤਨੀ ਨੂੰ ਚੁੱਕਣਾ ਸਭ ਤੋਂ ਔਖਾ ਕੰਮ ਹੈ। ਵਿਸ਼ਨੂੰ ਜੀ ਦੇ ਅਵਤਾਰ 14 ਕਲਾ ਸੰਪੂਰਨ ਸ਼੍ਰੀ ਰਾਮਚੰਦਰ ਜੀ ਦੀ ਧਰਮ ਪਤਨੀ ਨੂੰ ਚੁੱਕ ਕੇ ਲਿਆਉਣਾ ਕੋਈ ਸੌਖਾ ਕੰਮ ਨਹੀਂ ਸੀ।
ਪਰ ਰਾਵਣ ਨੇ ਐਸੀ ਚਤੁਰਾਈ ਵਰਤੀ ਕਿ ਸੀਤਾ ਜੀ ਨੂੰ ਡਮਰੂ ਵਜਾ ਕੇ ਮੰਗਤਾ ਬਣ ਕੇ ਚੱਕ ਲਿਆ। ਰਾਵਣ ਵਿੱਚ ਚੌਥਾ ਗੁਣ ਸੀ ਮੁਖ ਗਿਆਨੀ। ਰਾਵਣ ਨੂੰ 4 ਵੇਦ, 6 ਸ਼ਾਸਤਰ ਜ਼ਬਾਨੀ ਯਾਦ ਸੀ। ਇਹ ਬਹੁਤ ਵੱਡਾ ਮਹਾਨ ਪੰਡਤ ਸੀ। ਤੇ ਪੰਜਵਾਂ ਗੁਣ ਹੈ ਧਨਵੰਤ। ਰਾਵਣ ਵਰਗਾ ਇਸ ਦੁਨੀਆ ਵਿੱਚ ਅੱਜ ਤੱਕ ਕੋਈ ਪੈਦਾ ਨਹੀਂ ਹੋਇਆ। ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ, ਸਰਬ ਸੋਇਨ ਕੀ Lanka ਹੋਤੀ, ਰਾਵਣ ਸੇ ਅਧਿਕਾਈ। ਰਾਵਣ ਵਰਗੇ ਵੱਡੇ ਬਲੀ ਰਾਜੇ ਦੀ Lanka ਸਾਰੀ ਦੀ ਸਾਰੀ ਸੋਨੇ ਦੀ ਸੀ। ਆਸਾ ਰਾਗ ਵਿੱਚ ਇੱਕ ਹੋਰ ਸ਼ਬਦ ਆਉਂਦਾ ਹੈ, Lanka ਸਾ ਕੋਟ ਸਮੁੰਦ ਸੀ ਖਾਈ, ਤੇਹ ਰਾਵਣ ਘਰ ਖਬਰ ਨਾ ਪਾਈ, ਕਿਆ ਮੰਗੋ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚਲਿਓ ਜਗ ਜਾਈ, 1 ਲੱਖ ਪੂਤ 1.25 ਲੱਖ ਨਾਤੀ, ਤੇਹ ਰਾਵਣ ਘਰ ਦੀਆ ਨਾ ਬਾਤੀ। ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕਪਰੇ ਧੋਈ। ਜਿਸ ਰਾਵਣ ਦਾ Lanka ਵਰਗਾ ਕਿਲਾ ਸੀ ਤੇ ਸਮੁੰਦਰ ਵਰਗੀ ਉਸ ਕਿਲੇ ਦੀ ਰਾਖੀ ਲਈ ਖਾਈ ਸੀ, ਉਸ ਰਾਵਣ ਦੇ ਘਰ ਦਾ ਅੱਜ ਨਿਸ਼ਾਨ ਨਹੀਂ ਮਿਲਦਾ। ਮੈਂ ਪਰਮਾਤਮਾ ਪਾਸੋਂ ਦੁਨੀਆ ਦੀ ਕਿਹੜੀ ਸ਼ੈ ਮੰਗਾਂ? ਕੋਈ ਸ਼ੈ ਸਦਾ ਰਹਿਣ ਵਾਲੀ ਨਹੀਂ ਹੈ। ਮੇਰੇ ਅੱਖੀਂ ਦੇਖਦਿਆਂ ਸਾਰਾ ਜਗਤ ਤੁਰਿਆ ਜਾ ਰਿਹਾ ਹੈ। ਜਿਸ ਰਾਵਣ ਦੇ 1 ਲੱਖ ਪੁੱਤਰ ਤੇ 1.25 ਲੱਖ ਪੋਤਰੇ ਦੱਸੇ ਜਾਂਦੇ ਹਨ, ਉਸ ਦੇ ਮਹਿਲਾਂ ਵਿੱਚ ਹੁਣ ਕੋਈ ਦੀਵਾ ਬੱਤੀ ਜਗਦਾ ਨਜ਼ਰ ਨਹੀਂ ਆਉਂਦਾ। ਇੱਥੇ ਉਸ ਰਾਵਣ ਦਾ ਜ਼ਿਕਰ ਹੈ ਜਿਸ ਦੀ ਰਸੋਈ ਚੰਦਰਮਾ ਤੇ ਸੂਰਜ ਤਿਆਰ ਕਰਦੇ ਸਨ, ਜਿਸ ਦੇ ਕੱਪੜੇ ਬੈਸੰਤਰ ਦੇਵਤਾ ਧੋਂਦਾ ਸੀ। ਭਾਵ ਜਿਸ ਰਾਵਣ ਦੇ ਪੁੱਤਰ ਪੋਤਰਿਆਂ ਦੀ ਰੋਟੀ ਤਿਆਰ ਕਰਨ ਲਈ ਦਿਨੇ ਰਾਤ ਰਸੋਈ ਤਪਦੀ ਰਹਿੰਦੀ ਸੀ ਤੇ ਉਹਨਾਂ ਦੇ ਕੱਪੜੇ ਸਾਫ਼ ਕਰਨ ਲਈ ਹਰ ਵੇਲੇ ਅੱਗ ਦੀਆਂ ਭੱਠੀਆਂ ਚੜ੍ਹੀਆਂ ਰਹਿੰਦੀਆਂ ਸਨ। ਗੁਰਬਾਣੀ ਵਿੱਚ ਅੰਤ ਨੂੰ ਰਾਵਣ ਨੂੰ ਮੂਰਖ ਹੀ ਲਿਖਿਆ ਹੈ। ਰਾਵਣ ਨੇ ਸਵਰਗਪੁਰੀ ਦਾ ਰਾਜਾ ਇੰਦਰ ਵੀ ਜਿੱਤ ਲਿਆ ਸੀ। ਰਾਵਣ ਦੇ ਕਿਲੇ ਦੇ 7 ਦਰਵਾਜ਼ੇ ਸਨ। ਤਿੰਨਾਂ ਲੋਕਾਂ ਦੇ ਰਾਜੇ ਨੰਗੇ ਪੈਰੀ ਆ ਕੇ ਉਸ ਦੇ ਦਰਵਾਜ਼ੇ ਤੇ ਖੜ੍ਹਦੇ ਸੀ ਤੇ ਹੱਥ ਵਿੱਚ ਭੇਟਾ ਲੈ ਕੇ ਅਰਦਾਸਾਂ ਕਰਦੇ ਸੀ ਕਿ ਹੇ ਰਾਵਣ ਮਹਾਰਾਜ, ਸਾਨੂੰ ਆਗਿਆ ਦਿਓ, ਅਸੀਂ ਅੰਦਰ ਜਾ ਕੇ ਤੁਹਾਡੇ ਚਰਨਾਂ ਵਿੱਚ ਭੇਟਾ ਰੱਖੀਏ। ਪਹਿਲਾਂ ਰਾਵਣ ਦਾ ਕਿਲਾ Lanka ਕੋਈ ਦੇਖ ਨਹੀਂ ਸੀ ਸਕਦਾ। ਪਹਿਲਾਂ ਰਾਵਣ ਕੋਲੋਂ ਜਾ ਕੇ ਇਜਾਜ਼ਤ ਲੈਣੀ ਪੈਂਦੀ ਸੀ। ਜਿਸ ਨੂੰ ਰਾਵਣ ਹੁਕਮ ਕਰਦਾ ਸੀ, ਉਹੀ ਅੰਦਰ ਆ ਕੇ ਉਸ ਦੇ ਦਰਸ਼ਨ ਕਰ ਸਕਦਾ ਸੀ। ਫਿਰ ਵੀ ਜਿਹੜਾ ਅੰਦਰ ਆ ਜਾਂਦਾ ਸੀ, ਉਹ ਵੀ ਕੰਬਦਾ ਕੰਬਦਾ ਆਉਂਦਾ ਸੀ ਤੇ ਉਹ ਬਿਨਾਂ ਆਗਿਆ ਤੋਂ ਅੰਦਰ ਬੈਠ ਨਹੀਂ ਸੀ ਸਕਦਾ।
ਜਦੋਂ ਸ਼੍ਰੀ ਰਾਮਚੰਦਰ ਜੀ ਨਾਲ ਰਾਵਣ ਦਾ ਯੁੱਧ ਹੋਇਆ ਤਾਂ ਉਹ ਇਕੱਲਾ ਹੀ ਗਿਆ, ਕਿਉਂਕਿ ਉਸਦੇ ਸਾਰੇ ਸਾਥੀ ਮਰ ਚੁੱਕੇ ਸਨ। ਤੇ ਜਦੋਂ Lanka ਦੇ ਕਿਲੇ ਵਿੱਚੋਂ ਬਾਹਰ ਨਿਕਲਿਆ ਤਾਂ ਉਸਨੇ ਦੇਖਿਆ ਕਿ ਜਿਹੜੇ ਮਰ ਚੁੱਕੇ ਹਨ ਉਹਨਾਂ ਦਾ ਮਾਸ ਗਿਲਝਾਂ ਨੋਚ-ਨੋਚ ਕੇ ਖਾ ਰਹੀਆਂ ਹਨ ਤੇ ਉਸ ਦਾ ਸਾਰਾ ਟੱਬਰ ਖਤਮ ਹੋ ਚੁੱਕਾ ਸੀ। ਰਾਵਣ ਨੇ ਗਿਲਝਾਂ ਨੂੰ ਕਿਹਾ, ਐ ਪੰਛੀਓ, ਐ ਸੂਰਮਿਆਂ ਦਾ ਮਾਸ ਖਾਣ ਵਾਲਿਓ, ਮੈਂ ਰਾਮਚੰਦਰ ਜੀ ਦੇ ਨਾਲ ਜੰਗ ਕਰਨ ਵਾਸਤੇ ਚੱਲਿਆ ਹਾਂ। ਜੇ ਜਿੱਤ ਗਿਆ ਫੇਰ ਤਾਂ ਤੁਹਾਨੂੰ ਤਕਲੀਫ ਨਹੀਂ ਦੇਣੀ ਮਾਸ ਖਾਣ ਦੀ, ਪਰ ਜੇ ਮੈਂ ਮਰ ਗਿਆ ਤਾਂ ਮੇਰਾ ਮਾਸ ਤੋੜ-ਤੋੜ ਕੇ ਖਿੱਚ-ਖਿੱਚ ਕੇ ਖਾਇਓ, ਪਰ ਇੱਕ ਗੱਲ ਯਾਦ ਰੱਖਿਓ, ਮੇਰੇ ਮਾਸ ਦੀ ਬੋਟੀ ਚੱਕ ਕੇ Lanka ਵੱਲ ਨਾ ਲੈ ਕੇ ਜਾਇਓ। ਇਹ ਉਸ ਦੀ ਬਹਾਦਰੀ ਸੀ, ਕਿਉਂਕਿ ਉਹ ਕਹਿੰਦਾ ਸੀ ਕਿ ਮੇਰੇ ਮਰੇ ਹੋਏ ਸਰੀਰ ਦੇ ਮਾਸ ਦੀ ਬੋਟੀ ਪਿੱਛੇ ਨਹੀਂ ਮੁੜਨੀ ਚਾਹੀਦੀ, ਉਹ ਵੀ ਅੱਗੇ ਹੀ ਵਧਣੀ ਚਾਹੀਦੀ ਹੈ। ਪਰ ਜਦ ਰਾਮਚੰਦਰ ਜੀ ਨੇ ਤੀਰ ਮਾਰ ਕੇ ਰਾਵਣ ਨੂੰ ਸਿੱਟ ਲਿਆ, ਫਿਰ ਉਸਨੇ Lanka ਵੱਲ ਦੇਖਿਆ ਕਿ ਉਹ ਮੇਰਾ ਕਿਲ੍ਹਾ ਹੈ ਜਿਸ ਨੂੰ ਕੋਈ ਵੀ ਮੇਰੀ ਆਗਿਆ ਤੋਂ ਬਿਨਾਂ ਦੇਖ ਨਹੀਂ ਸੀ ਸਕਦਾ। ਦੇਵਤੇ ਵੀ ਉਸਦੇ ਕਿਲ੍ਹੇ ਦੇ ਬਾਹਰ ਆ ਕੇ ਖੜਦੇ ਸੀ। ਅੱਜ ਉਸੇ Lanka ਨੂੰ ਹਨੂਮਾਨ ਜੀ ਦੀ ਸੈਨਾ ਅੱਗ ਲਗਾ ਰਹੀ ਸੀ। ਸਾਧ ਸੰਗਤ ਜੀ, ਜਿਹੜੇ ਜੰਗ ਵਿੱਚ ਲੜ ਕੇ ਮਰਦੇ ਹਨ ਉਹ ਸਾਰੇ ਦੇ ਸਾਰੇ ਸ਼ਹੀਦ ਨਹੀਂ ਕਹਿਲਾਉਂਦੇ। ਜਿਹੜਾ ਯੁੱਧ ਮਾਇਆ, ਇਸਤਰੀ ਤੇ ਜ਼ਮੀਨ ਦੀ ਖਾਤਰ ਹੁੰਦਾ ਹੈ, ਉਸ ਵਿੱਚ ਲੜ ਕੇ ਮਰਨ ਵਾਲਾ ਸ਼ਹੀਦ ਨਹੀਂ ਗਿਣਿਆ ਜਾਂਦਾ। ਜਿਹੜਾ ਯੁੱਧ ਧਰਮ ਦੀ ਖਾਤਰ ਹੁੰਦਾ ਹੈ, ਉਸ ਵਿੱਚ ਲੜ ਕੇ ਜਿਹੜਾ ਮਰਦਾ ਹੈ, ਉਸ ਨੂੰ ਸ਼ਹੀਦ ਦਾ ਦਰਜਾ ਪ੍ਰਾਪਤ ਹੁੰਦਾ ਹੈ। ਜਿਸ ਤਰ੍ਹਾਂ ਰਾਵਣ ਨੇ ਸ਼ਿਵ ਜੀ ਦੀ ਭਗਤੀ ਕਰਕੇ ਵਰ ਪ੍ਰਾਪਤ ਕੀਤਾ ਸੀ, ਉਸੇ ਪ੍ਰਕਾਰ ਰਾਵਣ ਨੂੰ ਜਿੱਤਣ ਵਾਸਤੇ ਰਾਮਚੰਦਰ ਜੀ ਨੇ ਵੀ ਸ਼ਿਵ ਜੀ ਦੀ ਪੂਜਾ ਕਰਕੇ Sri Lanka ਤੇ ਚੜ੍ਹਾਈ ਕੀਤੀ ਸੀ। ਜਦੋਂ ਸ਼੍ਰੀ ਰਾਮਚੰਦਰ ਜੀ ਨੇ ਤੀਰ ਮਾਰ ਕੇ ਰਾਵਣ ਦਾ ਅੰਤ ਕੀਤਾ ਤਾਂ ਉਹਨਾਂ ਨੇ ਲਕਸ਼ਮਣ ਨੂੰ ਕਿਹਾ ਕਿ ਜਾਓ, ਰਾਵਣ ਤੋਂ ਅਖੀਰਲੇ ਸਮੇਂ ਕੀਮਤੀ ਉਪਦੇਸ਼ ਲੈ ਲਓ, ਕਿਉਂਕਿ ਰਾਵਣ ਇੱਕ ਬਹੁਤ ਵੱਡਾ ਬ੍ਰਾਹਮਣ ਪੰਡਤ ਸੀ। ਰਾਵਣ ਨੇ ਅੰਤ ਸਮੇਂ ਲਕਸ਼ਮਣ ਜੀ ਨੂੰ ਉਪਦੇਸ਼ ਦਿੱਤਾ ਕਿ ਅੱਜ ਦਾ ਕੰਮ ਕੱਲ੍ਹ ਤੇ ਨਹੀਂ ਛੱਡਣਾ। ਜੇ ਮਨ ਵਿੱਚ ਪਾਪ ਦਾ ਸੰਕਲਪ ਪੈਦਾ ਹੋਵੇ ਉਸ ਨੂੰ ਦੇਰ ਕਰਨੀ ਹੈ। ਜੇ ਕੋਈ ਚੰਗਾ ਸੰਕਲਪ ਪੈਦਾ ਹੁੰਦਾ ਹੈ ਤਾਂ ਉਸ ਨੂੰ ਜਲਦੀ ਕਰਨਾ ਹੈ। ਅੱਜ ਦਾ ਕੰਮ ਕੱਲ੍ਹ ਤੇ ਨਹੀਂ ਛੱਡਣਾ, ਕਿਉਂਕਿ ਰਾਵਣ ਨੇ ਵਰ ਲਿਆ ਹੋਇਆ ਸੀ, ਇਸ ਲਈ ਰਾਵਣ ਦਾ ਅੰਤ ਇੰਨੀ ਛੇਤੀ ਨਹੀਂ ਸੀ ਹੋਣਾ। ਪਰ ਉਸਦੇ ਭਰਾ ਵਿਭੀਖਣ ਨੇ ਸ਼੍ਰੀ ਰਾਮਚੰਦਰ ਜੀ ਨੂੰ ਸਾਰਾ ਭੇਦ ਦੱਸ ਦਿੱਤਾ ਸੀ, ਇਸੇ ਲਈ ਉਹ ਮਾਰਿਆ ਗਿਆ। ਇਸ ਲਈ ਆਖਦੇ ਹਨ, ਘਰ ਕਾ ਭੇਦੀ Lanka ਢਾਏ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇੱਕ ਫਰਮਾਨ ਹੋਰ ਆਇਆ ਹੈ, ਜਿਨ ਗੜ੍ਹ ਕੋਟ ਕੀਏ ਕੰਚਨ ਕੇ, ਛੋੜ ਗਿਆ ਸੋ ਰਾਵਣ, ਕਾਹੇ ਕੀਜਤ ਹੈ ਮਨ ਭਾਵਨ, ਜਬ ਜਮ ਆਏ ਕੇਸ ਤੇ ਪਕਰੈ, ਤੈ ਹਰ ਕੋ ਨਾਮ ਛਡਾਵਨ। ਜਿਸ ਰਾਵਣ ਨੇ ਸੋਨੇ ਦੇ ਕਿਲੇ ਬਣਾਏ ਹੋਏ ਸਨ, ਉਹ ਵੀ ਉਹ ਕਿਲੇ ਇੱਥੇ ਹੀ ਛੱਡ ਗਿਆ, ਕਿਉਂਕਿ ਉਹ ਆਪਣੀ ਮਨਮਰਜ਼ੀ ਕਰਦਾ ਸੀ। ਜਦੋਂ ਜਮਦੂਤ ਆ ਕੇ ਕੇਸਾਂ ਤੋਂ ਫੜ ਲੈਂਦਾ ਹੈ, ਭਾਵ ਜਦੋਂ ਮੌਤ ਸਿਰ ਤੇ ਆ ਜਾਂਦੀ ਹੈ, ਉਸ ਵੇਲੇ ਪਰਮਾਤਮਾ ਦਾ ਨਾਮ ਹੀ ਉਸ ਮੌਤ ਦੇ ਸਹਿਮ ਤੋਂ ਬਚਾਉਂਦਾ ਹੈ। Lanka ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। Lanka ਦਾ ਕਿਲਾ ਸੋਨੇ ਦਾ ਬਣਿਆ ਹੋਇਆ ਸੀ, ਪਰ ਇਸ ਦੇ ਮਾਣ ਉੱਤੇ ਰਹਿਣ ਵਾਲਾ ਮੂਰਖ ਰਾਵਣ ਮਰਨ ਵੇਲੇ ਆਪਣੇ ਨਾਲ ਕੁਝ ਵੀ ਲੈ ਕੇ ਨਾ ਤੁਰਿਆ। ਰਾਵਣ ਹੂੰ ਤੇ ਅਧਿਕ ਛਤਰਪਤ, ਖਿਨ ਮੈਂ ਗਏ ਬਿਲਾਤ, ਨਾ ਕੋ ਲੈ ਆਇਓ ਇਹੋ ਧਨ, ਨਾ ਕੋ ਲੈ ਜਾਤ। ਰਾਵਣ ਹੂੰ ਤੇ ਅਧਿਕ ਛਤਰਪਤ, ਖਿਨ ਮੈਂ ਗਏ ਬਿਲਾਤ। ਦੁਨੀਆ ਦਾ ਇਹ ਮਾਲ ਧਨ ਨਾ ਕੋਈ ਬੰਦਾ ਜੰਮਣ ਵੇਲੇ ਆਪਣੇ ਨਾਲ ਲੈ ਕੇ ਆਇਆ ਹੈ ਤੇ ਨਾ ਕੋਈ ਮਰਨ ਵੇਲੇ ਇਹ ਧਨ ਨਾਲ ਲੈ ਕੇ ਜਾਂਦਾ ਹੈ। ਰਾਵਣ ਤੋਂ ਵੀ ਵੱਡੇ ਵੱਡੇ ਰਾਜੇ ਇੱਕ ਪਲਕ ਵਿੱਚ ਇੱਥੋਂ ਚੱਲ ਵਸੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।